ਮੁਰਦਾਬਾਦ, ਮੁਰਦਾਬਾਦ,
ਸਦਰ ਥਾਣੇ ਦੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਜਗਰਾਵਾਂ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਸਦਰ ਥਾਣਾ ਦਾ SHO ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
SHO ਸਦਰ ਸੁਰਜੀਤ ਸਿੰਘ ਦੇ ਸਾਰੇ ਸਾਥੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਦਰ ਥਾਣਾ SHO Jagraon ਮੁਰਦਾਬਾਦ, ਗੁੰਡਾਗਰਦੀ ਨਹੀਂ ਚਲੇਗੀ, ਗੁੰਡਿਆਂ ਦਾ ਸਾਥ ਦੇਣਾ ਬੰਦ ਕਰੋ,
ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ। ਬੰਦ ਕਰੋ, ਬੰਦ ਕਰੋ।
ਸਦਰ ਥਾਣਾ SHO ਮੁਰਦਾਬਾਦ, ਗੁੰਡਿਆਂ ਨਾਲ ਰਲਿਆ ਹੋਇਆ SHO ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਬਿਲਕੁਲ ਨਹੀਂ ਚਲੇਗੀ, ਗੁੰਡਾਗਰਦੀ ਨੂੰ ਨੱਥ ਪਾ ਕੇ ਹਟਾਂਗੇ,
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪਾ ਕੇ ਹਟਾਂਗੇ, ਪਾ ਕੇ ਹਟਾਂਗੇ।
ਗੁੰਡਾਗਰਦੀ ਦਾ ਅੱਡਾ ਬਣਾਉਣਾ SHO ਸਦਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਆਪਾਂ SSP ਦਫ਼ਤਰ ਦੇ ਸਾਹਮਣੇ ਅੱਜ ਪ੍ਰਦਰਸ਼ਨ ਕਰਨ ਲੱਗੇ, ਕੀ ਕਾਰਨ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹਾ ਪ੍ਰਧਾਨ ਤੇ ਭਾਰਤੀ ਕਿਸਾਨ ਯੂਨੀਅਨ ਰਜਿਸਟਰਡ ਜਥੇਬੰਦੀ ਤੋਂ ਪੋਨਾ ਤੋਂ ਲੁਧਿਆਣਾ ਜ਼ਿਲ੍ਹਾ ਪ੍ਰਧਾਨ। ਮਸਲਾ ਇਹ ਹੈ ਕਿ ਹਾਂਸ ਕਲਾਂ ਪਿੰਡ ਦਾ ਕੋਈ ਜੋ ਹੈਗੀ ਹੈ ਘਟਨਾ ਹੈਗੀ ਆ, ਇਹਦੇ ਵਿੱਚ ਪਿਆਰਾ ਸਿੰਘ ਨਾਮ ਦਾ ਜੋ ਵਿਅਕਤੀ ਹੈਗਾ, ਉਹ ਸ਼ੱਕੀ ਹਾਲਾਤਾਂ ਵਿੱਚ ਜਿਸ ਤਰ੍ਹਾਂ ਉਹਦੀ ਮੌਤ ਹੋਈ ਆ, ਉਹਦੀ ਮੌਤ ਦੇ ਵਿਰੁੱਧ ਉਸ ਦੀ ਜਿਹੜੀ ਪਤਨੀ ਆ ਉਹਨੂੰ ਤੇ ਹੋਰ ਕੁਛ ਇੱਕ ਨੌਜਵਾਨ ਆ ਉਹਨੂੰ ਇਹ ਪਿਆਰਾ ਸਿੰਘ ਦੇ ਜਿਹੜੇ ਜਿੱਥੇ ਇੱਕ ਪਾਸੇ ਪਿੰਡ ਦੇ ਜਿਹੜੇ ਨਿਵਾਸੀ ਆ ਉਹਦੇ ਹੋਰ ਭਾਈ ਭੈਣ ਉਹ ਉਹਨੂੰ ਦੋਸ਼ੀ ਠਹਿਰਾ ਰਹੇ ਨੇ, ਦੂਜੇ ਪਾਸੇ ਉਸ ਲੜਕੀ ਦੀ ਖੁਦ ਮਾਤਾ ਅਤੇ ਭਰਾ ਵੀ ਚੱਲ ਕੇ ਸਾਡੀ ਇਕੱਤਰਤਾ ਦੇ ਵਿੱਚ ਸਾਡੇ ਨਾਲ ਨੇ। ਸੋ ਇੱਕ ਬਹੁਤ ਹੀ ਗੰਭੀਰ ਮਸਲਾ ਵਾ, ਕਿਸੇ ਵਿਅਕਤੀ ਦੀ ਇੱਦਾਂ ਮੌਤ ਹੋ ਜਾਣੀ ਤੇ ਉਹਦੇ ਉੱਪਰ ਪੁਲਿਸ ਦੀ ਚੁੱਪੀ ਇਹ ਬਿਲਕੁਲ ਮਤਲਬ ਸਵਾਲ ਵੱਡੇ ਖੜੇ ਕਰਦੀ ਆ, ਕਿਉਂਕਿ ਇੱਕ ਨਹੀਂ ਦੋ ਨਹੀਂ ਘੱਟੋ ਘੱਟ ਤਿੰਨ ਚਾਰ ਸਾਡੇ ਦੇਖਦੇ ਦੇਖਦੇ ਇਸ ਦੀਆਂ ਗੰਭੀਰ ਘਟਨਾਵਾਂ ਹੋਈਆਂ ਨੇ, ਭਾਵੇਂ ਉਹ ਸੋਹੀਆਂ ਪਿੰਡ ਦੀ ਬੁਰੀ ਤਰ੍ਹਾਂ ਲੜਾਈ ਝਗੜੇ ਫਸਾਦ ਦੀ ਘਟਨਾ ਹੋਵੇ ਜਿੱਥੇ ਵਾਢਾ ਟੁੱਕ ਹੋਈ ਹੈ ਇੱਕ ਔਰਤ ਦੀ, ਤੇ ਭਾਵੇਂ ਉਹ ਇੱਕ ਗਗੜੇ ਦੀ ਹੋਵੇ ਇੱਕ ਘਟਨਾ ਜਿੱਥੇ ਇੱਕ ਔਰਤ ਦੇ ਨਾਲ ਰਾੜਾ ਮਾਰ ਕੇ ਬੁਰੀ ਤਰ੍ਹਾਂ ਕੁੱਟ ਮਾਰਨ ਦਾ ਮਸਲਾ ਸੀ। ਅਸੀਂ 4 ਦਿਨ ਪਹਿਲਾਂ SSP Jagraon SSP ਸਾਹਿਬ ਨੂੰ ਮਿਲੇ ਆ। SSP ਸਾਹਿਬ ਨੇ ਬੜੀ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ ਤੇ ਸਖਤੀ ਨਾਲ ਇਹਨਾਂ ਨੂੰ ਕਿਹਾ ਸੀ ਕਿ ਕਾਰਵਾਈ ਕਰੋ, ਪਰ SHO ਮੈਨੂੰ ਲੱਗਦਾ ਕਿ ਚੌਂਕੀ ਮਾਨ ਚੌਂਕੀ ਤੇ SHO ਸਦਰ ਥਾਣਾ ਇਹ ਗੁੰਡਿਆਂ ਅਤੇ ਕ੍ਰਿਮੀਨਲ ਲੋਕਾਂ ਦੀ ਪਨਾਹਗਾਹ ਬਣ ਗਿਆ ਇਹ ਥਾਣਾ ਜਿਹੜਾ ਹੈਗਾ। ਇੱਥੋਂ ਮੈਨੂੰ ਲੱਗਦਾ ਖੁੱਲੀ ਛੂਟ ਦਿੱਤੀ ਜਾਂਦੀ ਹੈ ਇਹਨਾਂ ਨੂੰ ਕ੍ਰਿਮੀਨਲਸ ਨੂੰ ਕਿ ਜੋ ਮਰਜ਼ੀ ਕਰੋ, ਤੁਹਾਨੂੰ ਅਸੀਂ ਬਿਲਕੁਲ ਛੂਟ ਦਿੰਦੇ ਹਾਂ। ਆਹ ਜਿਹੜੀਆਂ ਵੱਡੀਆਂ ਘਟਨਾਵਾਂ ਵਾਪਰੀਆਂ ਨੇ ਇਹਨਾਂ ਦੇ ਵਿੱਚ ਜਿਹੜੀ ਇਹ ਬਿਲਕੁਲ ਇਹਨਾਂ ਦੀ ਚੁੱਪੀ ਹੈਗੀ ਆ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ ਤੇ ਕਾਰਵਾਈਆਂ ਤੇ ਕਰਨ ਦੇ ਨਾਂ ਤੇ ਤਾਂ ਬਿਲਕੁਲ ਢੀਠ ਬਣੇ ਹੋਏ ਆ। ਅਗਰ ਇੱਥੇ ਕੁਝ ਲੋਕ ਇੱਥੇ ਆਪਣਾ ਕੋਈ ਇਨਸਾਫ ਨਾ ਮਿਲਣ ਤੇ ਇਕੱਠੇ ਹੋ ਕੇ ਇੱਥੇ ਆ ਕੇ ਕੋਈ ਧਰਨੇ ਪ੍ਰਦਰਸ਼ਨ ਕਰਦੇ ਨੇ। ਤਾਂ ਅਸੀਂ ਦੇਖਿਆ ਪਿੱਛੇ ਜੇ ਮੀਡੀਆ ਦੇ ਵਿੱਚ ਨਿਊਜ਼ ਨਸੀਬ ਵਿਰਕ ਵੀਰ ਤੁਸੀਂ ਲਾਈ ਸੀ ਖਬਰ, ਅਸੀਂ ਉਹਦੇ ਵਿੱਚ ਵੀ ਦੇਖਿਆ ਕਿ ਪੀੜਤ ਲੋਕਾਂ ਨਾਲ ਇੰਨੇ ਮਤਲਬ ਗਲਤ ਤਰੀਕੇ ਨਾਲ ਇਹ ਡੀਲ ਕਰਦੇ ਨੇ, ਜਿਹੜਾ ਕਿ ਮਤਲਬ ਬਹੁਤ ਹੀ ਨਿੰਦਣਯੋਗ ਹੈ। ਇਹਨਾਂ ਦਾ ਰਵੱਈਆ ਅਸੀਂ ਦੇਖਦੇ ਹਾਂ ਆਮ, ਤੇ ਇਹਨਾਂ ਨੇ ਬਿਲਕੁਲ ਹੀ ਮਤਲਬ ਜਿਹੜਾ ਹੈਗਾ ਵਾ ਕਹਿ ਲਓ ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਤਰਸਯੋਗ ਬਣਾ ਕੇ ਰੱਖ ਦਿੱਤੀ ਇਹਨਾਂ ਨੇ। ਵੱਡੇ ਸਵਾਲਾਂ ਦੇ ਘੇਰੇ ਵਿੱਚ ਆ ਗਿਆ ਇਹ ਮਸਲਾ। ਦੇਖੋ, ਆਏ ਦਿਨ ਪੀੜਤ ਲੋਕ ਸਾਡੇ ਕੋਲ ਜਥੇਬੰਦੀਆਂ ਕੋਲੇ ਆਉਂਦੇ ਨੇ, ਇੱਕ ਨਹੀਂ ਦੋ ਨਹੀਂ, ਲਗਾਤਾਰ ਮਸਲੇ ਸਾਡੇ ਕੋਲ ਆ ਰਹੇ ਨੇ, ਜਿਨ੍ਹਾਂ ਮਸਲਿਆਂ ਵਿੱਚ ਪੀੜਤ ਲੋਕਾਂ ਨੂੰ ਇਨਸਾਫ ਹੀ ਨਹੀਂ ਮਿਲ ਰਿਹਾ। ਤੇ ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਅਗਰ ਇਦਾਂ ਇਹ ਬਦਸਤੂਰ ਜਾਰੀ ਰਹੂਗਾ ਤਾਂ ਅਸੀਂ ਜਥੇਬੰਦੀਆਂ ਅਸੀਂ ਮਜਬੂਰਨ ਇੱਥੋਂ ਬਾਜ਼ਾਰ ਦੇ ਵਿੱਚੋਂ ਅਸੀਂ ਮੇਥੀ, ਕਸਤੂਰੀ ਮੇਥੀ ਦੇ ਪੈਕਟ ਲਵਾਂਗੇ, ਜੀਰੇ ਦੇ ਪੈਕਟ ਲਵਾਂਗੇ, ਇਹਨਾਂ ਨੂੰ ਅਸੀਂ ਕਸਤੂਰੀ ਮੇਥੀ ਦੇ ਪੈਕਟ ਭਰ ਕੇ ਛੋਟੇ ਹਾਥੀ 'ਚ ਫੜਾ ਕੇ ਆਵਾਂਗੇ, ਤੁਸੀਂ ਆਹ ਵੇਚੋ। ਤੁਸੀਂ ਥਾਣੇ ਵਿੱਚ ਜੌਬ ਕਰਨ ਦੇ ਲਾਇਕ ਨਹੀਂ ਹੈਗੇ, ਜਦੋਂ ਪੀੜਤ ਲੋਕਾਂ ਨੂੰ ਤੁਸੀਂ ਇਨਸਾਫ ਹੀ ਨਹੀਂ ਦੇਣਾ ਤੇ ਸਵਾਹ ਦੀ ਤੁਹਾਡੀ ਜੌਬ ਹੈ। ਤੇ ਬਹੁਤ ਵੱਡੇ ਸਵਾਲ ਖੜੇ ਕਰਦੇ ਆ ਇਹ, ਜਿਹੜੀ ਇਹਨਾਂ ਦੀ ਮਤਲਬ ਜਾਣ ਬੁੱਝ ਕੇ ਇੰਟੈਂਸ਼ਨਲੀ ਇਹ ਲੋਕਾਂ ਨੂੰ ਜਾਣ ਬੁੱਝ ਕੇ ਖੱਜਲ ਖਰਾਬ ਕਰਦੇ ਨੇ। ਆਮ ਲੋਕਾਂ ਦੀ ਕੋਈ ਸੁਣਵਾਈ ਹੈ ਨਹੀਂ। ਅਗਰ ਪੀੜਤ ਲੋਕ ਸਾਡੇ ਕੋਲ ਆਉਂਦੇ ਆ ਜਥੇਬੰਦੀਆਂ ਕੋਲੇ, ਤਾਂ ਅਸੀਂ ਰੌਲਾ ਰੂਲਾ ਪਾ ਕੇ ਇੱਧਰ ਉੱਧਰ ਅਫਸਰਾਂ ਨਾਲ ਮਿਲ ਕੇ ਸਾਡੀ ਕੋਈ ਸੁਣਵਾਈ ਕਰਾ ਸਕੀਏ ਤਾਂ ਵੈਰੀ ਵੈਲ ਠੀਕ ਆ, ਅਦਰਵਾਈਜ਼ ਇੱਥੇ ਬਿਲਕੁਲ ਅੰਧੇਰ ਨਗਰੀ ਚੌਪਟ ਰਾਜਾ ਵਾਲਾ ਕੰਮ ਬਣਾ ਕੇ ਰੱਖ ਦਿੱਤਾ ਇਹਨਾਂ ਨੇ। ਇਹ ਚੀਜ਼ਾਂ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਤੇ ਕਰਦੇ ਰਹਾਂਗੇ। ਅੱਜ ਵੀ ਇਹ ਪੀੜਤ ਜਿਹੜੇ ਹੈਗੇ ਆ ਪਿੰਡ ਦੇ ਲੋਕ, ਇਹਨਾਂ ਦੇ ਮਸਲੇ 'ਚ ਅਸੀਂ ਮਿਲਾਂਗੇ ਰਿਸਪੈਕਟੇਬਲ ਸਾਡੇ ਐਸਐਸਪੀ ਸਾਹਿਬ ਨੂੰ, ਜਿੱਥੇ ਅਸੀਂ ਇੱਕ ਪਾਸੇ ਸਾਡੇ ਐਸਐਸਪੀ ਸਾਹਿਬ ਜਿਹੜੇ ਹੈਗੇ ਨੇ ਮੌਕੇ ਤੇ ਰਿਸਪੈਕਟੇਬਲ, ਉਹਨਾਂ ਦੀ ਬਹੁਤ ਪ੍ਰਸ਼ੰਸਾ ਕਰਦੇ ਹਾਂ। ਬੜੇ ਹੀ ਇਮਾਨਦਾਰ, ਨਿਡਰ ਤੇ ਨਿਧੜਕ ਅਫੀਸਰ ਨੇ ਉਹ, ਬੜੇ ਵਧੀਆ ਤਰੀਕੇ ਨਾਲ ਉਹ ਲੋਕਾਂ ਦੀ ਗੱਲ ਸੁਣਦੇ ਨੇ, ਕਰਦੇ ਨੇ। ਪਰ ਇਹ ਲੋਕ ਇਹ ਆਮ ਹੀ ਜਿਹੜੇ ਪੀੜਤ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਅਗਰ ਉੱਪਰ ਅਫਸਰਾਂ ਕੋਲੇ ਵੀ ਪੇਸ਼ ਹੋਵੋਗੇ ਤਾਂ ਤੁਸੀਂ ਕਿੱਥੇ ਜਾਓਗੇ, ਤੁਹਾਨੂੰ ਉਹਨਾਂ ਨੇ ਵੀ ਤਾਂ ਕਹਿੰਦੇ ਸਾਡੀ ਹੀ ਸੁਣਨੀ ਆ, ਇਦਾਂ ਦੀਆਂ ਗੱਲਾਂ ਕਹਿੰਦੇ ਨੇ। ਇਹ ਚੀਜ਼ਾਂ ਬਿਲਕੁਲ ਬਰਦਾਸ਼ਤ ਨਹੀਂ ਕਰਨਗੀਆਂ। ਕਾਨੂੰਨ ਪ੍ਰਣਾਲੀ ਦੇ ਵਿੱਚ ਜਿਹੜਾ ਵਿਸ਼ਵਾਸ ਹੈਗਾ ਲੋਕਾਂ ਦਾ, ਤੇ ਕੁਛ ਜਿਹੜੇ ਹੈਗੇ ਆ ਭ੍ਰਿਸ਼ਟ ਤਰੀਕੇ ਨਾਲ ਚੱਲ ਰਹੇ ਆਫੀਸਰ, ਇਹਨਾਂ ਕਰਕੇ ਬਹੁਤ ਜ਼ਿਆਦਾ ਸਾਰੇ ਪ੍ਰਸ਼ਾਸਨ ਦਾ ਮਤਲਬ ਗੰਦਾ ਪ੍ਰਭਾਵ ਪੈ ਰਿਹਾ ਵਾ। ਅਸੀਂ ਐਸਐਸਪੀ ਸਾਹਿਬ ਨੂੰ ਇਹਦੇ ਬਾਰੇ ਅੱਜ ਵੀ ਮਿਲਾਂਗੇ ਤੇ ਬੇਨਤੀ ਕਰਾਂਗੇ ਕਿ ਇਸ ਜੋ ਪੀੜਤ ਪਰਿਵਾਰ ਹੈਗਾ ਇਹਨਾਂ ਦੀ ਵਧੀਆ ਤਰੀਕੇ ਨਾਲ ਗੱਲ ਸੁਣ ਕੇ ਇਹਨਾਂ ਦੇ ਜੋ ਭਾਵਨਾਵਾਂ ਜੋ ਹੈਗੀਆਂ ਨੇ ਇੱਕ ਮ੍ਰਿਤਕ ਵਿਅਕਤੀ ਦੇ ਨਾਲ ਜੁੜੀਆਂ ਹੋਈਆਂ, ਪਰਿਵਾਰਕ ਸੰਬੰਧ ਸੀਗੇ, ਤੇ ਉਹ ਵਧੀਆ ਤਰੀਕੇ ਨਾਲ ਇਹਨਾਂ ਨੂੰ ਇਨਸਾਫ ਜਿਹੜਾ ਹੈਗਾ ਉਹ ਮਿਲ
ਮਸਲੇ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀ, ਜਿੱਥੇ ਐਸਐਸਪੀ ਸਾਹਿਬ ਨੇ ਸਖਤੀ ਨਾਲ ਇਹਨਾਂ ਨੂੰ ਕਿਹਾ ਸੀ ਸਦਰ ਥਾਣੇ ਨੂੰ ਕਿ ਇਸ ਸੰਬੰਧ ਵਿੱਚ ਕਾਰਵਾਈ ਤੁਸੀਂ ਕਰੋ, ਤੇ ਇਹਨਾਂ ਦੀ ਬਿਲਕੁਲ ਸੁਣਵਾਈ ਨਹੀਂ ਕੀਤੀ। ਹਾਂਜੀ, ਆ ਮਾੜਾ ਜਿਹਾ ਮਾਈਕ ਕਰਿਓ ਨੇੜੇ, ਮਾਈਕ ਤੁਹਾਡੇ ਲੱਗਿਆ।
ਅੱਛਾ। ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਜਦੋਂ ਤੁਸੀਂ ਆਪਾਂ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ ਜਥੇਬੰਦੀ ਸਮੇਤ ਤੁਹਾਡੇ ਨਾਲ,
ਹਾਂਜੀ।
ਤੇ ਐਸਐਸਪੀ ਸਾਹਿਬ ਨੇ ਤੁਹਾਨੂੰ ਭਰੋਸਾ ਦਵਾਇਆ ਸੀ ਕਾਰਵਾਈ ਦਾ,
ਹਾਂਜੀ ਹਾਂਜੀ, ਪੂਰਾ ਭਰੋਸਾ ਦਵਾਇਆ ਸੀ ਉਹਨੇ।
ਬਾਬਾ ਜੀ, ਸਪੀਕਰ ਤੇ ਕਰੋ, ਸਪੀਕਰ ਤੇ।
ਤੇ ਉਸ ਤੋਂ ਬਾਅਦ ਤੁਸੀਂ ਦੁਬਾਰਾ ਐਸਐਚਓ ਸਦਰ ਨਾਲ ਗੱਲ ਕੀਤੀ?
ਹਾਂਜੀ ਹਾਂਜੀ, ਉਹਨੇ ਗੱਲ ਕਰਕੇ ਹਟੀ 10 ਮਿੰਟ ਪਹਿਲੋਂ।
ਉਹ ਕੀ ਕਹਿੰਦੇ ਆ, ਕੀ ਕਹਿੰਦੇ ਤੁਹਾਨੂੰ?
ਤੇ ਪਹਿਲਾਂ ਉਹਨਾਂ ਨੇ ਕਿਹਾ ਵਾ, ਜਦੋਂ ਮੈਂ ਪਹਿਲਾਂ ਫੋਨ ਲਾਇਆ ਸੀਗਾ, ਕਹਿੰਦੇ ਮੈਂ 10 ਮਿੰਟ ਬਾਅਦ ਚ ਦੱਸਦਾ ਵਾਂ।
ਹਾਂਜੀ,
ਫਿਰ ਕਹਿੰਦੇ ਫਿਰ ਮੈਂ 15-20 ਮਿੰਟ ਰੋਕ ਕੇ ਲਾਇਆ ਵੀ ਉਹਨਾਂ ਨੇ ਬੈਕ ਕਾਲ ਨਹੀਂ ਕੀਤੀ। ਫਿਰ ਉਹ ਕਹਿੰਦੇ ਵੀ ਮੈਂ ਤਾਂ ਖਨੌਰੀ ਗਿਆ ਹੋਇਆ ਵਾਂ, ਵੀ ਮੈਂ ਥੋੜੀ ਦੇਰ ਬਾਅਦ ਤੱਕ ਤੁਹਾਨੂੰ ਦੱਸ।
ਅੱਛਾ ਜੀ, ਕਹਿੰਦੇ ਮੈਂ ਤਾਂ ਖਨੌਰੀ ਗਿਆ, ਥੋੜੀ ਦੇਰ ਬਾਅਦ ਕਾਲ ਕਰਦਾ।
ਹਾਂਜੀ, ਪਰ ਕਰਦੇ ਨਹੀਂ, ਬੈਕ ਕਾਲ ਨਹੀਂ ਕਰਦੇ ਕੋਈ।
ਮਤਲਬ ਤੁਹਾਨੂੰ ਲੱਗਦਾ ਕਿ ਇਹ ਸਦਰ ਥਾਣੇ ਨੇ ਕੋਈ ਵੱਡੇ ਉੱਚ ਅਧਿਕਾਰੀਆਂ ਦੀ ਕੋਈ ਗੱਲਬਾਤ ਧਿਆਨ ਨਾਲ ਸੁਣ ਕੇ, ਤੁਹਾਡੀ ਗੱਲ ਧਿਆਨ ਨਾਲ ਸੁਣੀ ਤੇ ਤੁਹਾਨੂੰ ਇਨਸਾਫ ਦੀ ਕੋਈ ਜ਼ਿੰਮੇਵਾਰੀ ਦੇ ਮੁਤਾਬਕ ਕੋਈ ਦਿੱਤਾ ਤੁਹਾਨੂੰ ਭਰੋਸਾ?
ਨਹੀਂ ਵੀਰ ਜੀ, ਉਦੋਂ ਦਾ ਸਾਨੂੰ ਕੋਈ ਨਹੀਂ ਦਿੱਤਾ। ਮੈਂ ਕਿਹਾ ਕਾਨੂੰਨੀ ਕਾਰਵਾਈ ਕਰੋ, ਕਰ ਨਹੀਂ ਰਹੇ। ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ। ਉਲਟਾ ਸਾਨੂੰ ਇਹ ਆ ਕੇ ਕਹਿ ਦਿੰਦੇ ਆ ਜਾਓ ਤੁਸੀਂ, ਰਾਜੀਨਾਮਾ ਕਰੋ। ਮੇਰਾ ਕੋਈ ਰਾਜੀਨਾਮਾ ਨਹੀਂ, ਮੈਂ ਤਾਂ ਕਾਨੂੰਨ ਤੋਂ ਇਨਸਾਫ ਚਾਹੁੰਦਾ।
ਇੱਕ ਇਹ ਦੱਸੋ ਭੈਣ ਜੀ, ਜਦੋਂ ਤੁਸੀਂ ਐਡਮਿਟ ਸੀਗੇ, ਜੋ ਤੁਹਾਡੇ ਸੱਟਾਂ ਸੀਗੀਆਂ, ਤੁਹਾਨੂੰ ਕਿੱਥੇ ਰੈਫਰ ਕੀਤਾ ਸੀ
ਹਾਂਜੀ, ਫਰੀਦਕੋਟ ਰੈਫਰ ਕੀਤਾ ਸੀਗਾ।
ਤੇ ਉੱਥੇ ਤੁਹਾਨੂੰ ਮਗਰ ਫੋਨ ਲਾ ਕੇ ਕੀ ਕਹਿੰਦੇ ਸੀ, ਕਿਹੜਾ ਆਫੀਸਰ ਕੀ ਗੱਲ ਕਰਦੇ, ਦੱਸੋ ਦੁਬਾਰਾ ਖੁਲਾਸਾ ਕਰੋ।
ਹਾਂਜੀ, ਸੁਖਦੇਵ ਸਰ ਸੀਗੇ ਉਹ।
ਹਾਂਜੀ,
ਤੇ ਉਹ ਕਹਿੰਦੇ ਸੀਗੇ ਵੀ ਫਿਰ ਤੁਹਾਡਾ ਟਾਈਮ ਲੰਘਦਾ ਜਾਂਦਾ, ਤੁਸੀਂ ਆ ਕੇ ਫੈਸਲਾ ਕਰੋ, ਤੁਹਾਡੀ ਪਿੰਡ ਦੀ ਪੰਚਾਇਤ ਆ ਰਹੀ ਆ।
ਨਹੀਂ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿ ਤੁਸੀਂ ਗੰਭੀਰ ਸਥਿਤੀ 'ਚੋਂ, ਤੁਹਾਡੇ ਸੱਟਾਂ ਵੱਜੀਆਂ ਹੋਈਆਂ ਨੇ?
ਆਇਆ ਤੇ ਹਾਂਜੀ ਹਾਂਜੀ, ਜਦੋਂ ਉਹਨਾਂ ਨੇ ਮੇਰੀ ਭਾਬੀ ਦੇ ਵੀ ਗੰਭੀਰ ਸੱਟਾਂ ਹੀ ਸੀਗੀਆਂ, ਉਹਨਾਂ ਦੇ ਵੀ ਅੰਦਰੂਨੀ ਸੀਗੀਆਂ।
ਹਾਂਜੀ, ਮਤਲਬ ਬਾਵਜੂਦ ਇਹਨਾਂ ਗੱਲਾਂ ਦੇ ਤੁਹਾਨੂੰ ਕਹਿੰਦੇ ਸੀ ਤੁਸੀਂ ਹੁਣੇ ਜਲਦੀ ਆਓ, ਸਦਰ ਥਾਣੇ ਜਾਓ।
ਤੇ ਹਾਂਜੀ ਹਾਂਜੀ ਹਾਂਜੀ, ਸਾਨੂੰ ਕਹਿੰਦੇ ਟਾਈਮ ਲੰਘਦਾ ਜਾ ਰਿਹਾ। ਇੱਕ ਦੋ ਵਾਰੀ ਤਾਂ ਉਹਨਾਂ ਨੇ ਮੈਨੂੰ ਦਬਕੇ ਨਾਲ ਵੀ ਕਿਹਾ।
ਆਪਾਂ ਦੇਖ ਸਕਦੇ ਹਾਂ ਪੀੜਤ ਭੈਣ ਜੀ ਜੋ ਇਹ ਗਗੜੇ ਤੋਂ। ਭੈਣ ਜੀ, ਤੁਹਾਡਾ ਨਾਮ ਕੀ ਆ
ਜਸਵੀਰ ਕੌਰ ਜੀ।
ਤੇ ਤੁਹਾਡੇ ਹਸਬੈਂਡ ਦਾ ਨਾਮ ਕੀ ਆ?
ਖੁਸ਼ਮਿੰਦਰ ਸਿੰਘ।
ਤੁਹਾਡੀ ਇਹ ਲੜਾਈ ਕਿੰਨੇ ਦਿਨ ਹੋ ਗਏ ਨੇ, ਕਿਹੜੀ ਤਰੀਕ ਦੀ ਘਟਨਾ ਹੈ ਇਹ?
ਹਾਂਜੀ, ਇਹ 21 ਸ਼ਾਮ ਦੀ ਹੈਗੀ ਆ ਲੜਾਈ ਚੱਲਦੀ, 24 ਤਰੀਕ ਨੂੰ ਮਾਰਨਿੰਗ ਨੂੰ ਇਹਨਾਂ ਨੇ ਸਾਡੇ ਕੁੱਟਮਾਰ ਕੀਤੀ ਆ।
ਤੁਸੀਂ ਦੇਖ ਸਕਦੇ ਹੋ ਇੱਕ ਪੀੜਤ ਮਹਿਲਾ ਹੈਗੀ ਆ ਜਿਹਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਦਾ ਮਸਲਾ, ਤੇ ਜਿੱਥੇ ਇੱਕ ਪਾਸੇ ਉਹ ਫਰੀਦਕੋਟ ਆਪਣਾ ਟ੍ਰੀਟਮੈਂਟ ਕਰਾਉਣ ਲਈ ਜਾਣਾ ਚਾਹੁੰਦੀ ਸੀ, ਉੱਥੇ ਉਹਦੀ ਧੂਕੜੀ ਸੀ ਕਰਦੇ ਆ ਕਿ ਫਟਾਫਟ ਆ, ਤੈਨੂੰ ਕੁਝ ਪੈਸਿਆਂ ਦਾ ਲੈਣ ਦੇਣ ਕਰਕੇ ਤੇਰਾ ਆਪਾਂ ਮਸਲਾ ਨਿਬੇੜੀਏ। ਸੋ ਇੰਨਾ ਕੁ ਭ੍ਰਿਸ਼ਟ ਨਿਜ਼ਾਮ ਬਣਾ ਰੱਖਿਆ ਇਹਨਾਂ ਨੇ। ਕੋਈ ਗੱਲ ਨਹੀਂ ਭੈਣ ਜੀ, ਅਸੀਂ ਜਥੇਬੰਦੀਆਂ ਐਦ ਕੀਤਾ ਹੋਇਆ ਸੀ। ਆਮ ਜੋ ਪਬਲਿਕਲੀ ਕਿਸੇ ਨਾਲ ਵੀ ਕੋਈ ਧੱਕੇਸ਼ਾਹੀ ਹੁੰਦੀ ਆ ਜਾਂ ਪੀੜਤ ਜੋ ਵੀ ਸਾਡੇ ਕੋਲ ਆਉਂਦੇ ਨੇ, ਤਾਂ ਅਸੀਂ ਉਹਨਾਂ ਦੀ ਲੜਾਈ ਬੇਸ਼ੱਕ ਅਸੀਂ ਜਥੇਬੰਦੀਆਂ ਆਪਣੀ ਸਮਝ ਕੇ ਲੜਾਈ ਲੜਦੇ ਹਾਂ ਉਹਨਾਂ ਦੀਆਂ।
ਨਹੀਂ ਵੀਰੇ, ਸਾਡੇ ਨਾਲ ਤਾਂ ਬਹੁਤ ਧੱਕਾ ਹੋ ਰਿਹਾ ਏ। ਮੈਂ ਤਾਂ ਸ਼ਰੇਆਮ ਕਹਿਣ ਨੂੰ ਤਿਆਰ ਆ, ਮੇਰੇ ਨਾਲ ਪੂਰਾ ਧੱਕਾ ਹੋ ਰਿਹਾ ਏ, ਪੁਲਿਸ ਵਾਲੇ ਕਰ ਰਹੇ ਆ ਇਹ ਧੱਕਾ। ਉਹਨਾਂ ਦੀ ਕਾਰਵਾਈ ਕਰਦੇ।
ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ, ਅਸੀਂ ਜਥੇਬੰਦੀਆਂ ਰਿਟਨ ਕੰਪਲੇਂਟ ਕਰਾਂਗੇ ਨਾ ਭ੍ਰਿਸ਼ਟ ਜਿਹੜੇ ਹੈਗੇ ਆਫੀਸਰ ਦੇ ਖਿਲਾਫ।
ਹਾਂ।
ਸਾਨੂੰ ਉੱਚ ਅਧਿਕਾਰੀਆਂ ਤੱਕ, ਪਹਿਲੀ ਗੱਲ ਤਾਂ ਸਾਡੇ ਮਾਣਯੋਗ ਐਸਐਸਪੀ ਸਾਹਿਬ ਸਾਡੀ ਬਹੁਤ ਵਧੀਆ ਗੱਲ ਸੁਣਦੇ ਨੇ।
ਹਾਂਜੀ ਹਾਂਜੀ,
ਹਾਂਜੀ, ਲੋੜ ਪਈ ਅਸੀਂ ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਅਸੀਂ ਲੀਗਲ ਤੌਰ ਤੇ ਇਹਨਾਂ ਦੇ ਖਿਲਾਫ ਤੇ ਪੂਰੀ ਵਿਰੋਧਤਾ ਕਰਾਂਗੇ। ਕੋਈ ਗੱਲ ਨਹੀਂ, ਤੁਹਾਨੂੰ ਇਨਸਾਫ ਦਿਵਾਉਣ ਲਈ ਅਸੀਂ ਯਕੀਨ ਦਿਵਾਉਂਦੇ ਹਾਂ ਭੈਣ ਜੀ, ਅਸੀਂ ਡਟ ਕੇ ਸਾਥ ਦੇਵਾਂਗੇ ਤੁਹਾਡਾ ਜਥੇਬੰਦੀਆਂ।
ਠੀਕ ਠੀਕ ਹੈ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਜੀ ਪਹਿਲਾਂ ਤਾਂ ਜਾਣਕਾਰੀ ਦੇਣੀ ਚਾਹੁੰਦਾ, ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਪ੍ਰਧਾਨ, ਜ਼ਿਲ੍ਹਾ ਲੁਧਿਆਣਾ ਰਜਿਸਟਰਡ। ਤੇ ਜਿਹੜੀ ਸਾਡੇ ਕੋਲੇ ਘਟਨਾ ਆਈ ਆ, ਸਾਨੂੰ ਫੋਨ ਤੇ ਗੱਲ ਹੋਈ ਸੀ ਵੀ ਇਸ ਤਰ੍ਹਾਂ ਕਰਕੇ ਜਿਹੜਾ ਕਿ ਬੰਦੇ ਦੀ ਮੌਤ ਹੋਈ ਆ, ਉਹਨੂੰ ਜਨਾਨੀ ਪਰੇਸ਼ਾਨ ਕਰ ਰਹੀ ਸੀ, ਉਹਦੀ ਕੁੱਟਮਾਰ ਕਰ ਰਹੀ ਸੀ ਤੇ ਦੋ ਬੱਚੇ ਛੱਡ ਕੇ ਕਿਸੇ ਹੋਰ ਬੰਦੇ ਨਾਲ ਸੰਬੰਧ ਬੜੈਚੇ ਪਿੰਡ ਉਹਦੇ ਬਣਾਏ ਹੋਏ ਸੀਗੇ, ਜਿਹੜਾ ਕਿ ਇਹ ਬੰਦੇ ਨੂੰ ਜ਼ਲੀਲ ਕੀਤਾ ਗਿਆ ਵੱਧ ਤੋਂ ਵੱਧ, ਤਾਂ ਉਹਨਾਂ ਨੇ ਆਤਮ ਹੱਤਿਆ ਕੀਤੀ ਆ। ਜਿਹੜੀ ਪੁਲਿਸ ਆ ਚੌਂਕੀ ਮਾਨਾ ਦੀ, ਉਹ ਕਹਿੰਦੀ ਆ ਦੋਨਾਂ ਧਿਰਾਂ ਨੂੰ ਬਚਾਉਣਾ ਚਾਹੁੰਦੇ ਆ, ਚਾਹੇ ਉਹ ਮੁਲਜ਼ਮ ਹੋਵੇ ਚਾਹੇ ਮਦਈ ਹੋਵੇ। ਮੈਂ ਚੌਂਕੀ ਇੰਚਾਰਜ ਨੂੰ ਪੁੱਛਣਾ ਚਾਹੁੰਦਾ ਵੀ ਇਹ ਕਿਹੜਾ ਕਾਨੂੰਨ ਆ ਵੀ ਮੁਲਜ਼ਮ ਨੂੰ ਵੀ ਬਚਾਉਣਾ ਤੇ ਮਦਈ ਨੂੰ ਵੀ ਬਚਾਉਣਾ। ਮੈਨੂੰ ਇਸ ਗੱਲ ਦਾ ਉਹ ਜਵਾਬ ਦੇਵੇ ਜਾਂ ਇੱਥੋਂ ਦਾ SHO ਜਵਾਬ ਦੇਵੇ। ਅਸੀਂ SSP ਨੂੰ ਹੋਰ ਵੀ ਮਸਲਿਆਂ 'ਚ ਮਿਲਦੇ ਹਾਂ ਵੀ ਸਾਡੇ ਕੋਲੇ ਮਸਲੇ ਗੰਭੀਰ ਆਉਂਦੇ ਨੇ, ਖਾਸ ਕਰਕੇ ਜਿਹੜੇ SC ਪਰਿਵਾਰ ਆ, ਇਹ ਵੀ SC ਪਰਿਵਾਰਾਂ 'ਚੋਂ ਆ। ਗਗੜੇ ਪਿੰਡ ਦਾ ਮਸਲਾ ਉਹ ਵੀ ਐਸਸੀਆਂ 'ਚੋਂ, ਸੋਹੀਆਂ ਦਾ ਮਸਲਾ ਉਹ ਵੀ ਐਸਸੀਆਂ 'ਚੋਂ ਨੇ। ਕਿਉਂ ਕਸੂਰ ਸਾਡਾ ਇੰਨਾ ਹੀ ਆ ਵੀ ਜਿਹੜਾ ਕਿ ਗਰੀਬ ਘਰੇ ਸਾਡਾ ਜਨਮ ਨਾ, ਕਿਉਂ ਰੱਬ ਨੇ ਸਾਨੂੰ ਗਰੀਬ ਘਰ ਦਾ ਜਨਮ ਦੇਤਾ, ਸਾਡੀ ਇੰਨੀ ਗਲਤੀ ਆ ਜਿਹੜਾ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਨਾ ਸਰਕਾਰ ਦੁਆਰੇ ਨਾ ਪੁਲਿਸ ਪ੍ਰਸ਼ਾਸਨ ਸੇ ਦੀ ਸਰਕਾਰ ਕਰ ਰਹੀ ਆ ਸਾਡੀ। ਜਿਹੜਾ ਜਗਰਾਉਂ ਦਾ SSP ਆ, ਬਹੁਤ ਵਧੀਆ ਬੰਦਾ, ਚਲੋ ਸਾਨੂੰ ਟਾਈਮ ਦਿੰਦਾ, ਉਹ ਕਹਿੰਦਾ ਵੀ ਆ ਵੀ ਕੰਮ ਕਰੋ, ਪਰ ਜਿਹੜੀ ਇੱਥੋਂ ਦੀ ਪੁਲਿਸ ਆ ਲੋਕਲ, ਮੈਂ ਪੁੱਛਣਾ ਚਾਹੁੰਦਾ ਵੀ ਉਹ ਤਨਖਾਹਾਂ ਕਿੱਥੋਂ ਲੈਂਦੇ ਨੇ? ਸਾਡੇ ਟੈਕਸਾਂ ਦੀਆਂ ਤਨਖਾਹਾਂ ਕੱਟ ਕੇ ਲੈਂਦੇ ਨੇ, ਫੇਰ ਵੀ ਸਾਡੀ ਉਹ ਸੁਣਵਾਈ ਨਹੀਂ ਕਰਦੇ, ਉਹ ਫੇਰ ਵੀ ਆਲ ਮਟੋਲੇ ਕਰ ਰਹੇ ਨੇ। ਜੇ ਅੱਜ ਵੀ ਉਹ ਆਲ ਮਟੋਲੇ ਕਰਨਗੇ ਸਾਡੀਆਂ ਜਥੇਬੰਦੀਆਂ ਵੱਲੋਂ ਤੇ ਸਾਡੇ ਵੱਲੋਂ, ਤੇ ਅਸੀਂ ਗਾਂਹ ਵਾਲਾ ਸੰਘਰਸ਼ ਉਲੀਕਾਂਗੇ ਹੋਰ ਵੀ ਜਥੇਬੰਦੀਆਂ ਨਾਲ ਰਾਏ ਕਰਕੇ, ਮੀਟਿੰਗ ਕਰਕੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਹਾਂਜੀ ਧਾਲੀਵਾਲ ਸਾਹਿਬ।
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ, ਦਿਹਾਤੀ ਮਜ਼ਦੂਰ ਸਭਾ ਜਗਰਾਉਂ। ਅੱਜ ਦਾ ਜੋ ਮੁੱਦਾ ਹਾਸ ਕਲਾਂ ਤੋਂ ਆ, ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਹੈ, ਉਹਦੇ ਬਾਰੇ 'ਚ ਆ ਗੱਲਾਂ ਮੇਰੇ ਸਾਥੀਆਂ ਨੇ ਦੱਸਤੀਆਂ। ਅਸੀਂ ਚਾਹੁੰਦੇ ਹਾਂ ਜਥੇਬੰਦੀਆਂ ਦੇ ਤੌਰ ਤੇ ਪਰਿਵਾਰ ਦੇ ਨਾਲ ਕਿ ਇਹਦੀ ਨਿਰਪੱਖ ਜਾਂਚ ਹੋਵੇ ਤੇ ਜੋ ਦੋਸ਼ੀ ਹੈ ਉਹਨਾਂ ਤੇ ਕਾਰਵਾਈ ਹੋਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ। ਮੈਂ ਇੰਨਾ ਕਹਿੰਦਾ ਹੋਇਆ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕ।
ਹਾਂਜੀ ਬਾਈ ਜੀ, ਤੁਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਹੋ, ਕੀ ਆਸ਼ਵਾਸਨ ਦਿੱਤਾ ਜੀ ਉਹਨਾਂ ਨੇ?
ਹਾਂਜੀ ਬਾਈ ਜੀ, ਮੈਂ ਪਹਿਲਾਂ ਆਪਣਾ ਪਰਿਚੈ ਦੱਸ ਦਵਾਂ ਆਪਣਾ। ਮੈਂ ਦਿਹਾਤੀ ਮਜ਼ਦੂਰ ਸਭਾ ਪ੍ਰਧਾਨ ਜਗਰਾਉਂ ਤਹਿਸੀਲ। ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਜਿਹੜਾ ਹਾਂਸ ਕਲਾਂ ਪਿੰਡ ਦੇ ਅੰਦਰ ਮੁੰਡੇ ਦੀ ਉਹ ਮਤਲਬ ਡੈੱਡ ਬੋਡੀ ਸ਼ੱਕੀ ਹਾਲਾਤਾਂ ਵਿੱਚ ਪਾਈ ਗਈ ਆ, ਉਹਨਾਂ ਨੇ ਭਰੋਸਾ ਦਿੱਤਾ ਵੀ ਉਹਨਾਂ ਤੇ ਤੁਰੰਤ ਕੋਈ ਕਾਰਵਾਈ ਕਰਾਂਗੇ।
ਜੀ,
ਅਸੀਂ ਸਾਡੇ ਸਦਰ ਥਾਣੇ ਸਰਜੀਤ ਸਿੰਘ ਐਸਐਚਓ ਸਾਹਿਬ ਨੂੰ ਦੱਸਿਆ, ਭਰੋਸਾ ਦਵਾਇਆ ਕਿ ਅਸੀਂ ਪਰਚਾ ਦਰਜ ਕਰਾਂਗੇ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ।
ਹਾਂਜੀ ਬਾਬਾ ਜੀ, ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ ਹੋ ਜੀ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੈਂ ਪਹਿਲਾਂ ਵੀ ਆਪਣੇ ਪੱਖ ਦੇ ਵਿੱਚ ਇਹ ਕਿਹਾ ਸੀ ਕਿ ਸਾਨੂੰ ਪ੍ਰਾਊਡ ਆ, ਸਾਡੇ ਜ਼ਿਲ੍ਹੇ ਵਿੱਚ ਬਹੁਤ ਹੀ ਸੁਲਝੇ ਹੋਏ, ਵਧੀਆ, ਨੇਕ ਤੇ ਇਮਾਨਦਾਰ ਅਫਸਰ ਸਾਡੇ ਆਏ ਨੇ ਤੇ ਉਹ ਸਾਡੀ ਬਹੁਤ ਹੀ ਹਮੇਸ਼ਾ ਪਹਿਲ ਕਦਮੀ ਤੇ ਸੁਣਦੇ ਨੇ ਮੈਰਿਟ ਬੇਸ ਤੇ। ਤੇ ਇਸ ਵਾਰ ਵੀ ਹੁਣ ਵੀ ਜਦੋਂ ਅਸੀਂ ਮਿਲ ਕੇ ਆਏ ਤਾਂ ਸਾਡੀ ਉਹਨਾਂ ਨੇ ਬਹੁਤ ਹੀ ਜ਼ਿਆਦਾ ਸੀਰੀਅਸ ਲੈਂਦੇ ਹੋਏ ਗੱਲ ਨੂੰ ਧਿਆਨ ਨਾਲ ਸੁਣਿਆ ਵਾ ਤੇ ਸਾਨੂੰ ਪੂਰਾ ਭਰੋਸਾ ਦਿੱਤਾ ਵਾ ਤੇ ਤੁਰੰਤ ਕਾਰਵਾਈ ਦੇ ਹੁਕਮ ਕੀਤੇ ਨੇ। ਅਸੀਂ ਸੰਤੁਸ਼ਟ ਆ ਜੀ, ਐਸਐਸਪੀ ਸਾਹਿਬ ਨੂੰ ਮਿਲ ਕੇ ਸਾਡੀ ਪੂਰੀ ਤਰ੍ਹਾਂ ਸੰਤੁਸ਼ਟੀ ਆ।
ਜੀ।
ਸਾਡੇ ਸੀਨੀਅਰ ਜਿਹੜੇ ਹੈਗੇ ਨੇ ਐਸਐਸਪੀ ਸਾਹਿਬ, ਜਦੋਂ ਆਫੀਸਰ ਇਹਨਾਂ ਨੂੰ ਮਿਲਦੇ ਆ ਤਾਂ ਆਲਵੇਜ਼ ਸਾਨੂੰ ਮਹਿਸੂਸ ਹੁੰਦਾ ਕਿ ਸਾਡੀ ਹਮੇਸ਼ਾ ਸੁਣਵਾਈ ਸਹੀ ਤਰੀਕੇ ਨਾਲ ਹੁੰਦੀ ਆ। ਇਹਨਾਂ ਤੋਂ ਅਸੀਂ ਬਿਲਕੁਲ ਇਹ ਸੰਤੁਸ਼ਟ ਆ ਜੀ, ਭਰੋਸਾ ਸਾਨੂੰ ਦਵਾਇਆ ਉਹਨਾਂ ਨੇ ਕਾਰਵਾਈ ਦਾ, ਸੈਟੀਸਫਾਈ ਆ ਜੀ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਅੱਜ ਅਸੀਂ ਜਿਹੜੇ ਮੁੱਦੇ ਤੇ ਆਏ ਸੀ, ਅਸੀਂ ਉਹਦੇ ਵਿੱਚ ਸਫਲ ਹੋਏ ਹਾਂ। ਸਾਰੇ ਪਰਿਵਾਰ ਸਮੇਤ, ਬਾਕੀ ਜਥੇਬੰਦੀਆਂ ਸਮੇਤ ਐਸਐਸਪੀ ਸਾਹਿਬ ਨੂੰ ਮਿਲੇ ਆ। ਉਹਨਾਂ ਨੇ ਸਾਨੂੰ ਅਸ਼ੋਰ ਕੀਤਾ, ਯਕੀਨ ਦਿਵਾਇਆ ਕਿ 406 ਦਾ ਪਰਚਾ ਸਾਡੇ ਸਾਹਮਣੇ ਸਦਰ ਥਾਣੇ ਨੂੰ ਕਿਹਾ ਕਿ ਕਿਸੇ ਨੂੰ ਮਾਰਨ ਲਈ ਮਜਬੂਰ ਕਰਨ ਦਾ ਪਰਚਾ ਜਿਹੜਾ ਉਹ ਉਹਨਾਂ ਤੇ ਦਰਜ ਕਰਨ ਲਈ ਉਹਨਾਂ ਨੂੰ ਕਹਿਤਾ ਤੇ ਬੁਲਾ ਵੀ ਲਿਆ ਇੱਥੇ ਐਸਐਸਪੀ ਦਫ਼ਤਰ 'ਚ ਉਹਨਾਂ ਅਫਸਰਾਂ ਨੂੰ। ਤਾਂ ਸਾਡਾ ਜੋ ਅੱਜ ਦਾ ਮਿਸ਼ਨ ਹੈ, ਜੋ ਪਰਿਵਾਰ ਦਾ ਮਿਸ਼ਨ ਸੀ, ਸਾਨੂੰ ਅੱਜ ਉਹ ਕਾਮਯਾਬ ਹੁੰਦਾ ਦਿਸਿਆ ਤੇ ਅਸੀਂ ਯਕੀਨ ਕਰਦੇ ਹਾਂ, ਸਾਨੂੰ ਭਰੋਸਾ ਵੀ ਅਸੀਂ ਜਾਂ ਪਰਿਵਾਰ ਜੋ ਅਸੀਂ ਇੱਥੇ ਮੰਗ ਲੈ ਕੇ ਆਏ ਸੀ ਉਹ ਨੇਪਰੇ ਚੜੂਗੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ।
ਹਾਂਜੀ ਕਾਮਰੇਡ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਜਿਹੜੇ ਜੀ ਅੱਜ ਵਿਸ਼ੇ ਤੇ ਮਿਲੇ ਆ ਅਸੀਂ, ਪਿੰਡ ਢੋਲਣ ਦਾ ਮਸਲਾ ਸੀ ਐਸਐਸਪੀ ਸਾਹਿਬ ਨੂੰ, ਹਾਂਸ ਕਲਾਂ ਦਾ।
ਹਾਂਸ ਕਲਾਂ।
ਜਿਹੜਾ ਹਾਂਸ ਕਲਾਂ ਦਾ ਮਾਮਲਾ ਸੀਗਾ, ਇਹ ਬਹੁਤ ਸੀਰੀਅਸ ਸੀ ਤੇ ਗੰਭੀਰ ਸੀਗਾ ਇਹਨੂੰ ਪਹਿਲ ਦੇ ਆਧਾਰ ਤੇ ਅਸੀਂ ਲਿਆ।
ਜੀ।
ਐਸਐਸਪੀ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਡਿਪਟੀ ਸਾਹਿਬ ਨੂੰ ਵੀ ਕਿਹਾ, ਐਸਪੀ ਹੈੱਡਕੁਆਟਰ ਨੂੰ ਕਿਹਾ ਵੀ ਇਹਨਾਂ ਦੇ ਨਿੱਜੀ ਮਸਲੇ ਨਹੀਂ ਹੁੰਦੇ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਵੀ ਸਾਡੇ ਨਿੱਜੀ ਮਸਲੇ ਨਹੀਂ, ਅਸੀਂ ਜਿਹੜੇ ਲੋਕਾਂ ਦੇ ਮਸਲੇ ਲੈ ਕੇ ਤੁਰਦੇ ਹਾਂ, ਟਾਈਮ ਤੋਂ ਟਾਈਮ ਕਰਦੇ ਹਾਂ।
ਜੀ।
ਜਦੋਂ ਵੀ ਸਾਨੂੰ ਕੋਈ ਖਬਰ ਮਿਲਦੀ ਆ ਜਾਂ ਕਾਲ ਕਿਸੇ ਦੀ ਵੀ ਆਉਂਦੀ ਆ, ਅਸੀਂ ਉਹਦੇ ਨਾਲ ਖੜਦੇ ਆ। ਜਿਹਦੇ ਕੋਈ ਨਾਲ ਨਹੀਂ ਖੜਦਾ ਪਿੰਡ ਚੋਂ ਜਾਂ ਸ਼ਹਿਰ ਦੇ ਵਿੱਚੋਂ, ਅਸੀਂ ਉਹਦੇ ਨਾਲ ਡਟ ਕੇ ਖੜਦੇ ਆ, ਉਹਦਾ ਸਾਥ ਦਿੰਦੇ ਹਾਂ ਮੋਢੇ ਨਾਲ ਮੋਢਾ ਲਾ ਕੇ। ਐਸਐਸਪੀ ਸਾਹਿਬ ਤੇ ਸਾਨੂੰ ਇੰਨਾ ਭਰੋਸਾ ਵੀ ਜਿਹੜਾ ਕਿ ਅਸੀਂ ਸਵਾਲ ਕਰਦੇ ਹਾਂ ਐਸਐਸਪੀ ਸਾਹਿਬ ਨੂੰ, ਉਹ ਸਾਨੂੰ ਜਵਾਬ ਨਹੀਂ ਦਿੰਦਾ, ਸਾਨੂੰ ਭਰੋਸਾ ਦਿੰਦਾ, ਤਾਂ ਅਸੀਂ ਜਿੱਤ ਵੱਲ ਨੂੰ ਤਾਂ ਤੁਰਦੇ ਹਾਂ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਨੂੰ।